ਪਾਣੀਆਂ ਨੂੰ ਲੈ ਕੇ ਇੱਕ ਮੁੱਦਾ ਜਿਹੜਾ ਬਹੁਤ ਦਿਨਾਂ ਤੋਂ ਭਖਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਦਰਿਆ ਹੈ, ਉਸ ਨੂੰ ਕੁਝ ਸੋਸ਼ਲ ਐਕਟਿਵਿਸਟਾਂ ਦੇ ਵੱਲੋਂ ਜਾ ਕੇ ਬੰਨ ਲਾਇਆ ਜਾਣਾ ਹੈ।
ਬੰਨ ਮਾਰਨਾ ਉਹ ਕੱਲਾ ਪਾਣੀ ਲੱਖੇ ਸਿਧਾਣੇ ਦਾ ਨਹੀਂ ਹੈ, ਪੂਰੇ Punjab ਦਾ। ਗੱਲ ਕੱਲੀ ਲੱਖੇ ਸਿਧਾਣੇ ਦੀ ਨਹੀਂ ਹੈ, ਪੂਰੇ Punjab ਦੀ ਹੈ। ਜੇ ਗੱਲ ਕਰੀਏ ਕਿ ਅੱਧਾ ਮਾਲਵਾ ਇਸ ਪਾਣੀ ਦੇ ਨਾਲ ਜਿਹੜਾ ਉਹ ਕੈਂਸਰ ਦਾ ਸ਼ਿਕਾਰ ਹੋ ਗਿਆ। ਬਾਈ ਜੀ, ਤਰਸ ਉਦੋਂ ਆਉਂਦਾ ਜਦ ਅਸੀਂ Punjab ਕਹਿੰਦੇ ਆ। Punjab ਦਾ ਨਾਂ ਪੰਜ ਦਰਿਆਵਾਂ ਦੇ ਨਾਂ ਤੇ ਰੱਖਿਆ ਗਿਆ ਸੀ, ਪੰਜ ਆਬ। ਪਹਿਲਾਂ ਤਾਂ ਸਾਨੂੰ ਜਿਹੜਾ ਉਹ ਸੰਤਾਲੀ ਦੇ ਵਿੱਚ ਵੱਖਰੇ ਕਰ ਦਿੱਤਾ ਗਿਆ, ਉਦੋਂ ਅੱਧੇ ਪਾਣੀ ਸਾਤੋਂ ਲੁੱਟ ਕੇ ਲੈ ਗਏ, ਤਾਂ ਅੱਧੇ ਪਾਣੀਆਂ ਦਾ ਜਿਹੜਾ ਸਾਡਾ ਹੁਣ ਪਾਣੀ ਸਾਡੇ ਕੋਲ ਬਚਿਆ, ਉਹਦੇ ਮਗਰੇ ਹੁਣ ਹੱਥ ਧੋ ਕੇ ਪਏ ਹੋਏ ਨੇ।
ਜਿਹੜੇ ਉੱਥੇ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ।
ਜੀ ਜੀ।
ਉਹ ਕਹਿੰਦੇ ਬਈ ਲੱਖੇ ਸਿਧਾਣੇ ਨੂੰ ਸਾਡੀ ਸਿੱਧੀ ਚੇਤਾਵਨੀ ਹੈ ਵੀ ਉਰੇ ਤੂੰ ਆ ਤਾਂ ਰਿਹਾ ਇਕੱਠ ਕਰਨ, ਪਰ ਤੇਰਾ ਸਵਾਗਤ ਹੈ ਜਿਹੜਾ ਅਸੀਂ ਲੱਖਾਂ ਬੰਦਾ ਨਾਲ ਲੈ ਕੇ ਕਰਾਂਗੇ।
ਹੂੰ ਜੀ
ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਬਾਈ ਚੇਤਾਵਨੀ ਦਿੱਤੀ।
ਹੂੰ
ਉਹ ਕਹਿੰਦੇ ਵੀ ਭਾਈ ਜੇਕਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੈ।
ਗੱਲ ਕੱਲੇ ਲੱਖੇ ਸਿਧਾਣੇ ਦੀ ਨਹੀਂ, ਮੈਂ ਉਹ ਫੈਕਟਰੀ ਮਾਲਕਾਂ ਨੂੰ ਪੁੱਛਣਾ ਚਾਹੁੰਦਾ, ਜੇ ਕੈਂਸਰ ਤੁਹਾਡੇ ਘਰੇ ਪਹੁੰਚਦਾ ਤੁਸੀਂ ਕੀ ਕਰੋਗੇ ਯਾਰ? ਕਹਿੰਦੇ ਹੁੰਦੇ ਆ ਜਿਹੜਾ ਦੂਜਿਆਂ ਲਈ ਟੋਆ ਪੱਟਦਾ ਨਾ, ਸਾਰਿਆਂ ਤੋਂ ਪਹਿਲਾਂ ਟੋਆ ਉਹਦੇ ਮੂਹਰੇ ਆਉਂਦਾ, ਉਹੀ ਟੋਏ 'ਚ ਗਿਰਦਾ। ਤਾਂ ਇੱਥੇ ਜਿਹੜੀ ਸਿੱਧੀ ਸਿੱਧੀ ਚੇਤਾਵਨੀ ਆ, ਉਹ ਕੱਲੇ ਲੱਖੇ ਸਿਧਾਣੇ ਨੂੰ ਨਹੀਂ, ਅਮਿਤੋਜ ਮਾਨ ਨੂੰ ਨਹੀਂ, ਨਵਦੀਪ ਜਲਵੇੜਾ ਨੂੰ ਨਹੀਂ, ਪਲਮਿੰਦਰ ਤਲਵਾੜੇ ਨੂੰ ਨਹੀਂ, ਉਹ ਸਿੱਧੀ ਸਿੱਧੀ ਚੇਤਾਵਨੀ ਪੂਰੇ Punjab ਨੂੰ ਹੈ। ਜੇ ਤੁਸੀਂ ਇਹਨਾਂ ਜਿਹੜੇ ਲੀਡਰ ਨੇ ਜਾਂ ਜਿਹੜੇ ਫੈਕਟਰੀ ਮਾਲਕ ਨੇ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਆ, ਬਾਈ ਇਹ ਆਪ ਜਿਹੜਾ ਕਿਸੇ ਕੰਟਰੀ ਦੇ ਪੀਆਰ ਨੇ, ਇਹਨਾਂ ਕੋਲ ਪਾਸਪੋਰਟ ਬਾਹਰਲੀਆਂ ਕੰਟਰੀਆਂ ਦੇ ਨੇ। ਇੱਥੇ ਕੋਈ ਬਿਮਾਰੀ ਫੈਲ ਗਈ ਤਾਂ ਸਾਰਿਆਂ ਤੋਂ ਪਹਿਲਾਂ ਇਹਨਾਂ ਨੇ ਇੱਥੋਂ ਭੱਜਣਾ। ਮਰਨੇ ਕੌਣ ਨੇ? ਮਰਨੇ ਤੇਰੇ ਮੇਰੇ ਵਰਗੇ ਗਰੀਬ ਨੇ ਜਿਨ੍ਹਾਂ ਨੇ ਇੱਥੇ ਰਹਿਣਾ ਵਾ, ਉਹ ਮਰਨਗੇ। ਉਹ ਜਿਨ੍ਹਾਂ ਨੇ ਇਹ ਪਾਣੀ ਪੀਣਾ, ਇਹਨਾਂ ਦੇ ਤਾਂ ਲੱਖਾਂ ਲੱਖਾਂ ਦੇ ਫਿਲਟਰ ਲਾ ਲੈਣਗੇ ਯਾਰ, ਸਾਡੇ ਫਿਲਟਰ ਕਿਹਨੇ ਲਾਉਣੇ? ਕਾਗਜ਼ਾਂ ਦੇ ਵਿੱਚ ਜਿਹੜੇ ਟਰੀਟਮੈਂਟ ਪਲਾਂਟ ਨੇ ਉਹ ਬਣ ਚੁੱਕੇ ਨੇ, ਸਰਕਾਰ ਕਿਉਂ ਨਹੀਂ ਆਵਾਜ਼ ਚੱਕਦੀ? ਸਰਕਾਰ ਨੂੰ ਵੀ ਪਤਾ ਵੀ ਉਹ ਪਾਣੀ ਪਾਉਣਾ ਜਿਹੜਾ ਉਹ ਕੋਰਟ ਦੇ ਵੱਲੋਂ ਆਰਡਰ ਨੇ ਉਹਨੂੰ ਬੰਦ ਕਰਨ ਦੇ, ਠੀਕ ਆ, ਸਰਕਾਰ ਕਿਉਂ ਨਹੀਂ ਬੋਲਦੀ?
ਸਾਰਾ Punjab ਬੁੱਢੇ ਦਰਿਆ ਦੇ ਖਿਲਾਫ ਹੈ ਵੀ ਜਿਹੜਾ ਉਹਦਾ ਪਾਣੀ ਹੈ ਸਤਲੁਜ ਦੇ ਪਾਣੀ ਨੂੰ ਗੰਦਾ ਕਰ ਰਿਹਾ। ਫਿਰ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਕਿਉਂ ਜਾਗ ਨਹੀਂ ਆਉਂਦੀ?
ਸਰਕਾਰ ਪਹਿਲਾਂ ਹੀ ਉਹਨਾਂ ਦੇ ਮੂਹਰੇ ਕਾਣੀ ਹੋ ਚੁੱਕੀ ਆ, ਉਹਨਾਂ ਫੈਕਟਰੀਆਂ ਦੇ ਮੂਹਰੇ। ਹਾਲਾਂਕਿ ਫੈਕਟਰੀਆਂ ਨੂੰ ਟਰੀਟਮੈਂਟ ਪਲਾਂਟ ਲਾਉਣੇ ਚਾਹੀਦੇ ਸੀ, ਹਾਲਾਂਕਿ ਕਾਗਜ਼ਾਂ ਦੇ ਵਿੱਚ ਉਹ ਪਲਾਂਟ ਲੱਗ ਵੀ ਚੁੱਕੇ ਨੇ, ਪਰ ਸਰਕਾਰ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕਿ ਤੁਹਾਡੇ ਪਲਾਂਟ ਲੱਗੇ ਨੇ ਜਾਂ ਨਹੀਂ ਲੱਗੇ। ਜਿਨ੍ਹਾਂ ਦੇ ਨਹੀਂ ਲੱਗੇ ਤਾਂ ਫੈਕਟਰੀਆਂ ਸੀਲ ਹੋਣੀਆਂ ਚਾਹੀਦੀਆਂ।
ਇਸੇ ਬੁੱਢੇ ਦਰਿਆ ਤੇ ਖੜ ਕੇ ਮਾਨ ਸਾਹਿਬ ਨੇ ਕਿਹਾ ਸੀ ਇਹਨੂੰ ਸਾਫ਼ ਹੋਣ ਦੀ ਲੋੜ ਹੈ, ਇਹਨੂੰ ਸਾਫ਼ ਕੀਤਾ ਜਾਊਗਾ। ਪਰ ਅੱਜ ਕਿੱਥੇ ਨੇ ਮਾਨ ਸਾਹਿਬ? ਅੱਜ ਕਿੱਥੇ ਨੇ ਸੰਤ ਸੀਂਚੇਵਾਲ ਜਿਹੜੇ ਕਹਿੰਦੇ ਸੀ ਅਸੀਂ ਬੇਈ ਨਦੀ ਸਾਫ਼ ਕਰਤੀ, ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ? ਇਹ ਸਿਰਫ ਬਾਈ ਜਿਹੜੀ ਦੌੜ ਹੈ ਇਹ ਕੁਰਸੀ ਤੱਕ ਹੈ, ਹੋਰ ਕੁਝ ਨਹੀਂ ਹੈਗਾ। ਕੁਰਸੀ ਤੇ ਬੈਠ ਕੇ ਸਾਰੇ ਗੂੰਗੇ ਬੋਲੇ ਹੋ ਜਾਂਦੇ।
Punjab ਦੇ ਵਿੱਚ ਪਾਣੀਆਂ ਨੂੰ ਲੈ ਕੇ ਇੱਕ ਮੁੱਦਾ ਜਿਹੜਾ ਬਹੁਤ ਦਿਨਾਂ ਤੋਂ ਭਖਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਦਰਿਆ ਹੈ, ਉਸ ਨੂੰ ਕੁਝ ਸੋਸ਼ਲ ਐਕਟਿਵਿਸਟਾਂ ਦੇ ਵੱਲੋਂ ਜਾ ਕੇ ਬੰਨ ਲਾਇਆ ਜਾਣਾ ਹੈ ਤੇ ਦੂਜੇ ਪਾਸੇ ਲੁਧਿਆਣੇ ਦੇ ਜਿਹੜੇ ਫੈਕਟਰੀ ਮਾਲਕ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਲੱਖੇ ਸਿਧਾਣੇ ਨੂੰ ਚੇਤਾਵਨੀ ਦਿੱਤੀ ਸੀ। ਉਹ ਕਹਿੰਦੇ ਤੁਸੀਂ ਆਓ ਤਾਂ ਸਹੀ ਇੱਥੇ, ਅਸੀਂ ਲੱਖ ਬੰਦਾ ਲੈ ਕੇ ਤੁਹਾਡਾ ਸਵਾਗਤ ਕਰਾਂਗੇ। ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਸੀ, ਕਹਿੰਦੇ ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਹੈ ਜਿਹੜਾ ਉਹਦਾ ਜ਼ਿੰਮੇਵਾਰ ਹੋਊਗਾ। ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਲੁਧਿਆਣੇ ਦੇ ਵਿੱਚ ਇਕੱਠ ਰੱਖਿਆ ਗਿਆ, ਬੁੱਢੇ ਦਰਿਆ ਦਾ ਪਾਣੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਪਾਣੀ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ, ਲੱਖੇ ਸਿਧਾਣੇ ਵੱਲੋਂ ਇਸ ਇਕੱਠ ਦੀ ਜਿਹੜੀ ਆ ਅਗਵਾਈ ਕਰੀ ਜਾਣੀ ਹੈ, ਕਿਵੇਂ ਦੇਖਦੇ ਹੋ?
ਜੀ ਜੀ ਬਾਈ ਪਹਿਲੀ ਗੱਲ ਤਾਂ ਇਹ ਕਿ ਇਹ ਤੁਸੀਂ ਕਿਹਾ ਲੱਖੇ ਸਿਧਾਣੇ ਦੇ ਵੱਲੋਂ ਜਿਹੜਾ ਉਹ ਇਕੱਠ ਦੀ ਅਗਵਾਈ ਕੀਤੀ ਜਾਣੀ ਆ। ਹਾਂ, ਲੱਖੇ ਸਿਧਾਣੇ ਦੇ ਵੱਲੋਂ ਕੀਤੀ ਜਾਣੀ ਆ, ਪਰ ਜਿਹੜਾ ਇਹ ਬੰਨ ਮਾਰਨਾ ਉਹ ਕੱਲਾ ਪਾਣੀ ਲੱਖੇ ਸਿਧਾਣੇ ਦਾ ਨਹੀਂ ਹੈ, ਪੂਰੇ Punjab ਦਾ। ਗੱਲ ਕੱਲੀ ਲੱਖੇ ਸਿਧਾਣੇ ਦੀ ਨਹੀਂ ਹੈ, ਪੂਰੇ Punjab ਦੀ ਹੈ। ਜੇ ਗੱਲ ਕਰੀਏ ਕਿ ਅੱਧਾ ਮਾਲਵਾ ਇਸ ਪਾਣੀ ਦੇ ਨਾਲ ਜਿਹੜਾ ਉਹ ਕੈਂਸਰ ਦਾ ਸ਼ਿਕਾਰ ਹੋ ਗਿਆ। ਬਾਈ ਜੀ ਤਰਸ ਉਦੋਂ ਆਉਂਦਾ ਜਦ ਅਸੀਂ Punjab ਕਹਿੰਦੇ ਆ। Punjab ਦਾ ਨਾਂ ਪੰਜ ਦਰਿਆਵਾਂ ਦੇ ਨਾਂ ਤੇ ਰੱਖਿਆ ਗਿਆ ਸੀ, ਪੰਜ ਆਬ। ਪਹਿਲਾਂ ਤਾਂ ਸਾਨੂੰ ਜਿਹੜਾ ਉਹ ਸੰਤਾਲੀ ਦੇ ਵਿੱਚ ਵੱਖਰੇ ਕਰ ਦਿੱਤਾ ਗਿਆ, ਉਦੋਂ ਅੱਧੇ ਪਾਣੀ ਸਾਤੋਂ ਲੁੱਟ ਕੇ ਲੈ ਗਏ, ਤਾਂ ਅੱਧੇ ਪਾਣੀਆਂ ਦਾ ਜਿਹੜਾ ਸਾਡਾ ਹੁਣ ਪਾਣੀ ਸਾਡੇ ਕੋਲ ਬਚਿਆ ਉਹਦੇ ਮਗਰੇ ਹੁਣ ਹੱਥ ਧੋ ਕੇ ਪਏ ਹੋਏ ਨੇ। ਸਾਨੂੰ Punjab ਪਾਣੀਆਂ ਦੀ ਧਰਤੀ ਸੀ Punjab, ਅੱਜ ਉਹਦਾ ਪਾਣੀ ਕਿੱਥੇ ਜਾ ਰਿਹਾ? ਥੱਲੇ ਜੇ ਧਰਤੀ 'ਚ ਕਰੀਏ ਤਾਂ ਤਿੰਨ ਸੌ ਫੁੱਟ ਤੋਂ ਪਾਰ। ਜੇ ਗੱਲ ਕਰੀਏ ਦਰਿਆਵਾਂ ਦੀ, ਸਤਲੁਜ ਦਰਿਆ ਸਾਰਿਆਂ ਤੋਂ ਵੱਡਾ ਦਰਿਆ ਮੰਨਿਆ ਗਿਆ ਏ, ਉਹਦਾ ਪਾਣੀ ਗੰਧਲਾ ਯਾਰ। ਬੁੱਢਾ ਦਰਿਆ ਜਾ ਕੇ ਉਹਦੇ ਵਿੱਚ ਪੈਂਦਾ, ਉਹਦਾ ਸਾਰਾ ਪਾਣੀ ਗੰਧਲਾ ਕਰਦਾ, ਕਿੱਥੇ ਜਾਣਗੇ? ਜੇ ਤੁਸੀਂ ਹਰਿਆਣੇ ਦੀ ਗੱਲ ਕਰੋਗੇ, ਹਰਿਆਣਾ Punjab ਤੋਂ ਪਾਣੀ ਕਿਉਂ ਮੰਗਦਾ? ਉਹਨਾਂ ਨੂੰ ਪਤਾ ਹੈ ਕਿ ਜਿਹੜਾ ਜਮਨਾ ਨਦੀ ਆ ਉਹਦਾ ਪਾਣੀ ਬਿਲਕੁਲ ਗੰਦਾ ਏ, ਇਸ ਕਰਕੇ ਉਧਰੋਂ ਪਾਣੀ ਨਹੀਂ ਮੰਗਦੇ। ਜੇਕਰ ਸਾਡਾ ਵੀ ਪਾਣੀ ਇਦਾਂ ਦਾ ਹੋ ਗਿਆ ਤਾਂ ਸਾਡੇ ਪੀਣ ਯੋਗ ਨਹੀਂ ਰਹਿਣਾ। ਹੁਣ ਆ ਕੱਲ ਪਰਸੋਂ ਦੀ ਗੱਲ ਆ ਤਾਂ ਇੱਕ ਜਿਹੜੇ ਡਾਕਟਰ ਨੇ ਉਹ ਸਾਹਮਣੇ ਆ ਆਏ ਸੀਗੇ, ਕਹਿੰਦੇ ਜੀ ਹੁਣ ਜੰਮਦੇ ਬੱਚਿਆਂ ਨੂੰ ਕੈਂਸਰ ਹੋ ਰਿਹਾ। ਯਾਰ ਕਿੱਥੇ ਜਾਊਗੀ ਸਾਡੀ ਜਵਾਨੀ? ਠੀਕ ਆ, ਅੱਧੀ ਨੌਜਵਾਨੀ ਸਾਡੀ ਵਿਦੇਸ਼ ਖਾ ਗਏ, ਕਿਉਂਕਿ ਇੱਥੇ ਲੋਕ ਡਰਦੇ ਮਾਰੇ ਨਹੀਂ ਰਹਿੰਦੇ, ਉਹ ਇਸ ਕਰਕੇ ਅੱਧੀ ਸਾਡੀ ਨੌਜਵਾਨੀ ਵਿਦੇਸ਼ ਖਾ ਗਏ, ਅੱਧੀ ਜਿਹੜੀ ਨੌਜਵਾਨੀ ਰਹਿੰਦੀ ਆ ਉਹ ਇੱਥੇ ਨਸ਼ਿਆਂ ਨੇ ਤੇ ਇਹਨਾਂ ਬਿਮਾਰੀਆਂ ਨੇ ਖਾ ਲੈਣੀ ਆ। ਜੇ ਤੁਸੀਂ ਇਹਨਾਂ ਜਿਹੜੇ ਲੀਡਰ ਨੇ ਜਾਂ ਜਿਹੜੇ ਫੈਕਟਰੀ ਮਾਲਕ ਨੇ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਆ, ਬਾਈ ਇਹ ਆਪ ਜਿਹੜਾ ਕਿਸੇ ਕੰਟਰੀ ਦੇ ਪੀਆਰ ਨੇ, ਇਹਨਾਂ ਕੋਲ ਪਾਸਪੋਰਟ ਬਾਹਰਲੀਆਂ ਕੰਟਰੀਆਂ ਦੇ ਨੇ। ਇੱਥੇ ਕੋਈ ਬਿਮਾਰੀ ਫੈਲ ਗਈ ਤਾਂ ਸਾਰਿਆਂ ਤੋਂ ਪਹਿਲਾਂ ਇਹਨਾਂ ਨੇ ਇੱਥੋਂ ਭੱਜਣਾ। ਮਰਨੇ ਕੌਣ ਨੇ? ਮਰਨੇ ਤੇਰੇ ਮੇਰੇ ਵਰਗੇ ਗਰੀਬ ਨੇ ਜਿਨ੍ਹਾਂ ਨੇ ਇੱਥੇ ਰਹਿਣਾ ਵਾ, ਉਹ ਮਰਨਗੇ। ਉਹ ਜਿਨ੍ਹਾਂ ਨੇ ਇਹ ਪਾਣੀ ਪੀਣਾ, ਇਹਨਾਂ ਦੇ ਤਾਂ ਲੱਖਾਂ ਲੱਖਾਂ ਦੇ ਫਿਲਟਰ ਲਾ ਲੈਣਗੇ ਯਾਰ, ਸਾਡੇ ਫਿਲਟਰ ਕਿਹਨੇ ਲਾਉਣੇ ਨੇ? ਇਹ ਤਾਂ ਲੱਖਾਂ ਲੱਖਾਂ ਦੇ ਫਿਲਟਰ ਕਰਕੇ ਪਾਣੀ ਪੀ ਲੈਣਗੇ। ਗਰੀਬ ਬੰਦਾ ਕਿੱਥੋਂ ਫਿਲਟਰ ਲਵਾ ਲੂ ਯਾਰ? ਜਿਹਦੀ ਚਾਰ ਸੌ ਰੁਪਈਆ ਦਿਹਾੜੀ ਆ, ਉਹਨੂੰ ਤਾਂ ਦਸ ਹਜ਼ਾਰ ਦਾ ਫਿਲਟਰ ਲਵਾਉਣਾ ਔਖਾ ਹੋ ਜਾਣਾ, ਉਹਨੇ ਲੱਖਾਂ ਦੇ ਕਿੱਥੋਂ ਲਾਉਣੇ ਨੇ? ਜੇ ਕਾਗਜ਼ਾਂ ਦੇ ਵਿੱਚ ਜਿਹੜੇ ਟਰੀਟਮੈਂਟ ਪਲਾਂਟ ਨੇ ਉਹ ਬਣ ਚੁੱਕੇ ਨੇ, ਸਰਕਾਰ ਕਿਉਂ ਨਹੀਂ ਆਵਾਜ਼ ਚੱਕਦੀ? ਸਰਕਾਰ ਨੂੰ ਵੀ ਪਤਾ ਵੀ ਉਹ ਪਾਣੀ ਪਾਉਣਾ ਜਿਹੜਾ ਉਹ ਕੋਰਟ ਦੇ ਵੱਲੋਂ ਆਰਡਰ ਨੇ ਉਹਨੂੰ ਬੰਦ ਕਰਨ ਦੇ, ਠੀਕ ਆ। ਸਰਕਾਰ ਕਿਉਂ ਨਹੀਂ ਬੋਲਦੀ? ਕਿਉਂਕਿ ਸਰਕਾਰ ਪਹਿਲਾਂ ਹੀ ਉਹਨਾਂ ਦੇ ਮੂਹਰੇ ਕਾਣੀ ਹੋ ਚੁੱਕੀ ਆ, ਉਹਨਾਂ ਫੈਕਟਰੀਆਂ ਦੇ ਮੂਹਰੇ। ਹਾਲਾਂਕਿ ਫੈਕਟਰੀਆਂ ਨੂੰ ਟਰੀਟਮੈਂਟ ਪਲਾਂਟ ਲਾਉਣੇ ਚਾਹੀਦੇ ਸੀ, ਹਾਲਾਂਕਿ ਕਾਗਜ਼ਾਂ ਦੇ ਵਿੱਚ ਉਹ ਪਲਾਂਟ ਲੱਗ ਵੀ ਚੁੱਕੇ ਨੇ, ਪਰ ਸਰਕਾਰ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕਿ ਤੁਹਾਡੇ ਪਲਾਂਟ ਲੱਗੇ ਨੇ ਜਾਂ ਨਹੀਂ ਲੱਗੇ। ਜਿਨ੍ਹਾਂ ਦੇ ਨਹੀਂ ਲੱਗੇ ਤਾਂ ਫੈਕਟਰੀਆਂ ਸੀਲ ਹੋਣੀਆਂ ਚਾਹੀਦੀਆਂ ਸੀ।
ਕਿਵੇਂ ਦੇਖਦੇ ਹੋ ਜਿਹੜੇ ਉੱਥੇ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਉਹ ਕਹਿੰਦੇ ਬਈ ਲੱਖੇ ਸਿਧਾਣੇ ਨੂੰ ਸਾਡੀ ਸਿੱਧੀ ਚੇਤਾਵਨੀ ਹੈ ਵੀ ਉਰੇ ਤੂੰ ਆ ਤਾਂ ਰਿਹਾ ਇਕੱਠ ਕਰਨ, ਪਰ ਤੇਰਾ ਸਵਾਗਤ ਹੈ ਜਿਹੜਾ ਅਸੀਂ ਲੱਖਾਂ ਬੰਦਾ ਨਾਲ ਲੈ ਕੇ ਕਰਾਂਗੇ।
ਜੀ ਜੀ, ਹੂੰ ਜੀ,
ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਬਾਈ ਚੇਤਾਵਨੀ ਦਿੱਤੀ, ਉਹ ਕਹਿੰਦੇ ਵੀ ਭਾਈ ਜੇਕਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਉਹਦਾ ਜ਼ਿੰਮੇਵਾਰ ਹੈ।
ਹੂੰ ਬਾਈ ਗੱਲ ਲੱਖੇ, ਮੈਂ ਪਹਿਲਾਂ ਵੀ ਕਿਹਾ, ਗੱਲ ਇਕੱਲੇ ਲੱਖੇ ਸਿਧਾਣੇ ਦੀ ਨਹੀਂ। ਮੈਂ ਉਹ ਫੈਕਟਰੀ ਮਾਲਕਾਂ ਨੂੰ ਪੁੱਛਣਾ ਚਾਹੁੰਦਾ, ਜੇ ਕੈਂਸਰ ਤੁਹਾਡੇ ਘਰੇ ਪਹੁੰਚਦਾ ਤੁਸੀਂ ਕੀ ਕਰੋਗੇ ਯਾਰ? ਬਿਮਾਰੀ ਕੱਲੀ ਗਰੀਬ ਅਮੀਰ ਦੇਖ ਕੇ ਤਾਂ ਨਹੀਂ ਲੱਗਣੀ। ਪਿਛਲੇ ਸਮੇਂ ਮਹਾਮਾਰੀ ਆਈ ਸੀ ਕਰੋਨਾ, ਉਹਨੇ ਕੋਈ ਗਰੀਬ ਅਮੀਰ ਤਾਂ ਨਹੀਂ ਦੇਖਿਆ, ਉਹਨੇ ਕੋਈ ਇਹ ਤਾਂ ਨਹੀਂ ਦੇਖਿਆ ਵੀ ਇਹ ਯਾਰ ਸੁੱਕੀ ਰੋਟੀ ਖਾਂਦਾ ਤਾਂ ਇਹਨੂੰ ਹੋ ਜਾਵਾਂ, ਦੂਜਾ ਪਨੀਰ ਨਾਲ ਰੋਟੀ ਖਾਂਦਾ ਤਾਂ ਉਹਨੂੰ ਨਾ ਹੋਵਾਂ। ਉਹਨੇ ਕੋਈ ਗਰੀਬ ਅਮੀਰ ਨਹੀਂ ਦੇਖਣਾ। ਕਹਿੰਦੇ ਹੁੰਦੇ ਆ ਜਿਹੜਾ ਦੂਜਿਆਂ ਲਈ ਟੋਆ ਪੱਟਦਾ ਨਾ, ਸਾਰਿਆਂ ਤੋਂ ਪਹਿਲਾਂ ਟੋਆ ਉਹਦੇ ਮੂਹਰੇ ਆਉਂਦਾ, ਉਹੀ ਟੋਏ 'ਚ ਗਿਰਦਾ। ਤਾਂ ਇੱਥੇ ਜਿਹੜੀ ਸਿੱਧੀ ਸਿੱਧੀ ਚੇਤਾਵਨੀ ਆ, ਉਹ ਕੱਲੇ ਲੱਖੇ ਸਿਧਾਣੇ ਨੂੰ ਨਹੀਂ, ਅਮਿਤੋਜ ਮਾਨ ਨੂੰ ਨਹੀਂ, ਨਵਦੀਪ ਜਲਵੇੜਾ ਨੂੰ ਨਹੀਂ, ਪਲਮਿੰਦਰ ਤਲਵਾੜੇ ਨੂੰ ਨਹੀਂ, ਉਹ ਸਿੱਧੀ ਸਿੱਧੀ ਚੇਤਾਵਨੀ ਪੂਰੇ Punjab ਨੂੰ ਹੈ ਕਿ ਅਸੀਂ ਤਾਂ ਇਦਾਂ ਹੀ ਕਰਾਂਗੇ। ਜੇ ਸਾਨੂੰ ਕਿਸੇ ਨੇ ਡੱਕਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਅਸੀਂ ਬਾਹਰੋਂ ਪ੍ਰਵਾਸੀ ਬੁਲਾਏ ਨੇ ਤਾਂ ਅਸੀਂ ਤੁਹਾਡੇ ਮੂਹਰੇ ਖੜੇ ਕਰਾਂਗੇ। ਅੱਜ ਕਾਨੂੰਨ ਦੀ ਸਥਿਤੀ Punjab ਦੇ ਵਿੱਚ ਕੀ ਹੈ? ਮੋਹਾਲੀ ਦੇ ਵਿੱਚ ਕੁੰਬੜੇ ਦੇ ਵਿੱਚ ਦੋ ਕਤਲकांਡ ਹੁੰਦੇ ਨੇ, ਇਹਨਾਂ ਪ੍ਰਵਾਸੀਆਂ ਦੇ ਵੱਲੋਂ ਕੀਤੇ ਜਾਂਦੇ ਨੇ। ਨਾਭੇ ਦੇ ਵਿੱਚ ਦੁਲੱਦੀ ਦੇ ਵਿੱਚ ਜਿਹੜਾ ਇੱਕ ਨਿਹੰਗ ਸਿੰਘ ਦਾ ਕਤਲ ਹੁੰਦਾ, ਇਹਨਾਂ ਪ੍ਰਵਾਸੀਆਂ ਦੇ ਵੱਲੋਂ ਕੀਤਾ ਜਾਂਦਾ। ਠੀਕ ਆ, ਲੁਧਿਆਣੇ ਦੇ ਵਿੱਚ ਸ਼ਰੇਆਮ ਇੱਕ ਨੌਜਵਾਨ ਆ ਜਿਹੜਾ ਉਹ ਕੁੱਟਿਆ ਜਾਂਦਾ ਇਹਨਾਂ ਪ੍ਰਵਾਸੀਆਂ ਦੇ ਵੱਲੋਂ, ਉਹਦੀ ਦਸਤਾਰ ਤੱਕ ਚੱਕ ਕੇ ਲੈ ਜਾਂਦੇ ਨੇ ਪ੍ਰਵਾਸੀ, ਕਹਿੰਦੇ ਜੇ ਹਿੰਮਤ ਆ ਤਾਂ ਲੈ ਜਿਓ।
ਉਹ ਉਹ ਸਾਨੂੰ ਚੇਤਾਵਨੀ ਦਿੰਦੇ ਨੇ ਕਿ ਅਸੀਂ ਲੱਖ ਪ੍ਰਵਾਸੀ ਤੁਹਾਡੇ ਸਾਹਮਣੇ ਖੜਾ ਕਰ ਦਾਂਗੇ। ਯਾਰ ਅਸੀਂ ਕੋਈ Punjab ਦਾ ਮਾੜਾ ਥੋੜੀ ਕਹਿੰਦੇ ਆ, ਅਸੀਂ ਇਹ ਥੋੜੀ ਕਹਿੰਦੇ ਆ ਕਿ ਤੁਸੀਂ ਫੈਕਟਰੀਆਂ ਬੰਦ ਕਰੋ। ਅਸੀਂ ਤਾਂ ਇਹੀ ਕਹਿੰਦੇ ਆ ਨਾ ਪਾਣੀ ਨਾ ਪਾਓ, ਪਾਣੀ ਖਰਾਬ ਹੁੰਦਾ, ਅਸੀਂ ਤਾਂ ਇਹੀ ਕਹਿੰਦੇ ਨਾ ਪਾਣੀ ਨਾ ਪਾਓ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਫੈਕਟਰੀਆਂ ਬੰਦ ਕਰੋ। ਜੇ ਤੁਹਾਡੇ ਕਾਗਜ਼ਾਂ ਦੇ ਵਿੱਚ ਟਰੀਟਮੈਂਟ ਪਲਾਂਟ ਨੇ ਜਿਹੜੇ ਉਹ ਲੱਗੇ ਹੋਏ ਨੇ, ਤਾਂ ਐਕਚੁਅਲ ਦੇ ਵਿੱਚ ਕਿਉਂ ਨਹੀਂ ਲੱਗੇ ਹੋਏ? ਪਹਿਲਾਂ ਇਸ ਚੀਜ਼ ਦਾ ਉਹ ਜਵਾਬ ਦੇ ਦੇਣ, ਬਾਕੀ ਗੱਲਾਂ ਬਾਅਦ ਨੇ। ਹਾਲਾਂਕਿ ਜੇ ਰਹੀ ਗੱਲ ਜਿਹੜੀ ਚੇਤਾਵਨੀ ਦੀ ਆ, ਤਾਂ ਚੇਤਾਵਨੀ ਉਹ ਇਕੱਲੇ ਲੱਖੇ ਸਿਧਾਣੇ ਨੂੰ ਨਹੀਂ, ਉਹ ਪੂਰੇ Punjab ਨੂੰ।
ਅੱਛਾ ਬਾਈ, ਕਿਵੇਂ ਦੇਖਦੇ ਹੋ, ਕੁਝ ਦਿਨ ਪਹਿਲਾਂ ਵੀ ਜਿਹੜਾ ਇੱਕ ਫੈਕਟਰੀ ਨੂੰ ਲੈ ਕੇ ਬੜਾ ਮੁੱਦਾ ਭਖਿਆ ਹੋਇਆ ਸੀਗਾ, ਉਸ ਫੈਕਟਰੀ ਦੇ ਵਿੱਚ ਕਹਿੰਦੇ ਬੋਰ ਕਰੇ ਹੋਏ ਸੀ, ਪਾਣੀ ਜਿਹੜਾ ਜ਼ਹਿਰੀਲਾ ਉਹ ਧਰਤੀ ਥੱਲੇ ਜਾਂਦਾ ਸੀ।
ਜੀ ਜੀ
ਉਹਦੇ ਨੇੜੇ ਦੇ ਜਿੰਨੇ ਵੀ ਪਿੰਡ ਸੀਗੇ ਨੇੜੇ ਤੇੜੇ ਦੇ, ਉੱਥੇ ਪਿੰਡਾਂ ਦੇ ਜਿਹੜੇ ਬੋਰ ਕੀਤੇ ਹੋਏ ਸੀ ਉਹਨਾਂ ਦਾ ਪਾਣੀ ਵੀ ਜ਼ਹਿਰੀਲਾ ਹੋ ਗਿਆ ਸੀ।
ਜੀ ਜੀ
ਉਦੋਂ ਉੱਥੇ ਕਾਫੀ ਸੰਘਰਸ਼ ਹੋਇਆ ਹਨਾ।
ਜੀ
ਉਸ ਤੋਂ ਬਾਅਦ ਹੁਣ ਬੁੱਢੇ ਦਰਿਆ ਦੀ ਆ, ਬੁੱਢੇ ਦਰਿਆ ਦੇ ਵਿੱਚ ਵੀ ਫੈਕਟਰੀਆਂ ਦਾ ਪਾਣੀ ਜਾਂਦਾ, ਜ਼ਹਿਰੀਲਾ ਪਾਣੀ ਹੈ, ਉਹ ਸਤਲੁਜ ਦਰਿਆ 'ਚ ਚਲਾ ਜਾਂਦਾ, ਉੱਥੇ ਤੋਂ ਜਿਹੜਾ ਪਾਣੀ ਹੈ ਪੀਣ ਵਾਸਤੇ ਘਰਾਂ 'ਚ ਆਉਂਦਾ ਹਨਾ।
ਜੀ ਜੀ ਜੀ
ਤੇ ਮੈਂ ਨਾ ਕੱਲ ਇੱਕ ਵੀਡੀਓ ਦੇਖ ਰਿਹਾ ਸੀ ਲੱਖੇ ਸਿਧਾਣੇ ਦੀ, ਉਹਦੇ ਵਿੱਚ ਉਹਨੇ ਕਿਹਾ, ਕਹਿੰਦਾ ਮੈਨੂੰ ਨਾ ਇੱਕ ਫੌਜੀ ਦਾ ਫੋਨ ਆਇਆ ਸੀ ਬਾਈ, ਕਹਿੰਦਾ ਵੀ ਬਾਈ ਉਹ ਕਹਿੰਦਾ ਵੀ ਸਾਡੇ ਘਰੇ ਨਾ ਇੱਕ ਜਵਾਕ ਨੇ ਜਨਮ ਲਿਆ, ਉਹ ਨਾ ਬਾਏ ਬਰਥ ਕਹਿੰਦਾ ਉਹਨੂੰ ਮੂੰਹ ਦਾ ਕੈਂਸਰ ਹੈ।
ਜੀ ਹੂੰ ਹੂੰ ਜੀ। ਅ ਬਾਈ ਇਹ ਤੁਸੀਂ ਗੱਲ ਕੀਤੀ ਆ ਜੀਰਾ ਫੈਕਟਰੀ ਦੀ, ਜੀਰਾ ਸ਼ਰਾਬ ਫੈਕਟਰੀ। ਉੱਥੇ ਵੀ ਕਹਿੰਦੇ ਨੇ ਕਿ ਸਾਡਾ Punjab ਆ ਨਾ ਬਈ, ਤੁਸੀਂ Punjab ਦਾ ਇਤਿਹਾਸ ਚੱਕ ਕੇ ਪੜ੍ਹੋ, ਸ਼ੁਰੂ ਤੋਂ ਜਿਹੜਾ ਉਹ ਸਾਡੇ ਸੰਘਰਸ਼ ਹੀ ਚੱਲਦੇ ਆਉਂਦੇ ਨੇ। ਚਾਹੇ ਅਸੀਂ ਉੱਨੀ ਸੌ ਸੰਤਾਲੀ ਦੀ ਗੱਲ ਲਾ ਲਈਏ, ਚਾਹੇ ਚਾਬੀਆਂ ਦਾ ਮੋਰਚਾ ਲਾ ਲਈਏ, ਉਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਠੀਕ ਆ, ਇਹ ਸਾਡੇ ਸਾਰੇ ਬਈ ਸੰਘਰਸ਼ ਹੀ ਚੱਲੇ ਆਉਂਦੇ ਨੇ। ਜੇ ਅਸੀਂ ਐਸ ਵਾਈ ਐਲ ਨਹਿਰ ਬੰਦ ਕਰਾਈ ਤਾਂ ਸਾਡੇ ਸ਼ਹੀਦ ਜਟਾਣਾ ਸਾਹਿਬ ਦਾ ਪੂਰਾ ਪਰਿਵਾਰ ਤੱਕ ਜਿਹੜਾ ਉਹ ਸ਼ਹੀਦ ਕਰਤਾ, ਠੀਕ ਆ। ਇਹ ਸਾਡੇ ਸੰਘਰਸ਼ ਬਈ ਚੱਲੇ ਆਉਂਦੇ ਨੇ। ਜੇ ਅਸੀਂ ਜੀਰਾ ਫੈਕਟਰੀ ਬੰਦ ਕਰਾਈ ਆ ਤਾਂ ਉੱਥੇ ਵੀ ਸਾਡੇ ਜਿਹੜੇ ਕਿਸਾਨ ਭਾਈ ਨੇ ਉਹਨਾਂ ਨੇ ਡਾਂਗਾਂ ਖਾਧੀਆਂ ਨੇ, ਲਗਾਤਾਰ ਉੱਥੇ ਸਾਲ ਬੈਠੇ ਨੇ, ਤਾਂ ਜਾ ਕੇ ਉਹ ਸ਼ਰਾਬ ਫੈਕਟਰੀ ਬੰਦ ਹੋਈ ਆ। ਪਹਿਲਾਂ ਜਿਹੜੇ ਪਾਣੀਆਂ ਦੇ ਰਾਖੇ ਕਹਿੰਦੇ ਸੀ ਕਿ ਇਹ ਫੈਕਟਰੀ ਸ਼ਰਾਬ ਬਣਾਉਂਦੀ ਹੈ, ਇੱਥੇ ਜ਼ਹਿਰ ਬਣਦਾ ਹੈ, ਇਹ ਪਾਣੀ ਆ ਉਹ ਧਰਤੀ ਦੇ ਹੇਠਾਂ ਪਾਉਂਦੇ ਨੇ, ਉਹਦੇ ਨਾਲ ਕੈਂਸਰ ਉਹ ਹੁੰਦਾ, ਉਹੀ ਬਾਅਦ ਚ ਉਹੀ ਜਦ ਸੱਤਾਧਾਰੀ ਬਣਦੇ ਆ, ਕੁਰਸੀ ਤੇ ਬੈਠਦੇ ਆ, ਤਾਂ ਉਹਨਾਂ ਨੂੰ ਹਲੂਣਾ ਦੇ ਕੇ ਕਹਿਣਾ ਪੈਂਦਾ ਕਿ ਬਾਈ ਇਹ ਉਹੀ ਫੈਕਟਰੀ ਆ ਜਿਹਦੇ ਬਾਰੇ ਤੁਸੀਂ ਬੋਲਦੇ ਹੁੰਦੇ ਸੀ। ਬਾਅਦ ਚ ਉਸੇ ਸਰਕਾਰ ਦੇ ਸੱਤਾਧਾਰੀ ਹੋਣ ਤੋਂ ਬਾਅਦ ਉਸੇ ਫੈਕਟਰੀ ਤੇ ਬਿਆਨ ਆਉਂਦਾ, ਕਹਿੰਦੇ ਜੀ ਨਹੀਂ ਇਹ ਤਾਂ ਠੀਕ ਹੈ, ਕੋਰਟ ਕੇਸ ਹੈ, ਜਿਵੇਂ ਫੈਸਲਾ ਆਊਗਾ ਅਸੀਂ ਦੇਖਾਂਗੇ, ਠੀਕ ਆ। ਫੇਰ ਉਹੀ ਜਿਹੜੇ ਪਹਿਲਾਂ ਨਦੀਆਂ ਸਾਫ਼ ਕਰਦੇ ਫਿਰਦੇ ਹੁੰਦੇ ਸੀ, ਉਹੀ ਕਹਿੰਦੇ ਜੀ ਇਹਦਾ ਪਾਣੀ ਤਾਂ ਬਹੁਤ ਸ਼ੁੱਧ ਹੈ। ਬਾਅਦ ਚੋਂ ਜਦੋਂ ਉਹਨਾਂ ਦਾ ਵਿਰੋਧ ਹੋਇਆ, ਉਹੀ ਕਹਿੰਦੇ ਜੀ ਨਹੀਂ ਉਹ ਤਾਂ ਕੋਈ ਹੋਰ ਗੱਲ ਸੀ, ਅਸੀਂ ਇਹਦਾ ਨਿਰੀਖਣ ਕਰਾਵਾਂਗੇ। ਨਿਰੀਖਣ ਕਰਨ ਜਿਹੜੀਆਂ ਟੀਮਾਂ ਆਉਂਦੀਆਂ ਨੇ, ਉਹ ਵੀ ਯਾਰ ਅਕਸਰ ਨੂੰ ਇਨਸਾਨ ਨੇ, ਕੋਈ ਵਿਕਣ ਵਾਲਾ ਹੁੰਦਾ, ਕੋਈ ਨਹੀਂ ਵਿਕਣ ਵਾਲਾ ਹੁੰਦਾ। ਉਹ ਵਿਕੇ ਜਿਹੜੇ ਪਹਿਲੇ ਆਏ ਸੀ, ਉਹਨਾਂ ਨੇ ਕਿਹਾ ਜੀ ਨਹੀਂ ਇੱਥੇ ਪਾਣੀ ਠੀਕ ਹੈ। ਦੁਬਾਰਾ ਜਾਂਚ ਹੁੰਦੀ ਆ, ਫਿਰ ਪਤਾ ਲੱਗਦਾ ਕਿ ਉੱਥੇ ਜਿਹੜਾ ਪਾਣੀ ਆ ਉਹਦੇ ਵਿੱਚ ਕੈਂਸਰ ਹੈ, ਫੈਕਟਰੀ ਬੰਦ ਹੁੰਦੀ ਆ। ਉਸੇ ਤਰ੍ਹਾਂ ਉਸੇ ਤਰਜ਼ ਤੇ ਆਲੇ ਦੁਆਲੇ ਦੇ ਤੁਸੀਂ ਲੁਧਿਆਣੇ ਦਾ ਜਾ ਕੇ ਨਾ ਕੈਂਸਰ ਹਸਪੀਟਲ 'ਚ ਜਾ ਕੇ ਹਨਾ ਉਹ ਸਰਚ ਕਰ ਲਿਓ ਵੀ ਕਿੰਨੇ ਜਿਹੜੇ ਉਹ ਮਾਲਵੇ ਦੇ ਤੁਹਾਡੇ ਕੋਲ ਕੇਸ ਹੁੰਦੇ ਆ ਤੇ ਸਾਰਿਆਂ ਤੋਂ ਵੱਧ ਕੇਸ ਕਿਹੜੇ ਏਰੀਏ ਦੇ ਹੋਣਗੇ। ਜ਼ਿਆਦਾਤਰ ਸਤਲੁਜ ਦੇ ਨਾਲ ਲੱਗਦੇ, ਬੁੱਢੇ ਦਰਿਆ ਦੇ ਨਾਲ ਲੱਗਦੇ, ਕਿਉਂਕਿ ਉਹ ਪਾਣੀ ਆ ਜਿਹੜਾ ਉਹ ਸਿਮ ਕੇ ਜਾਣਾ ਤਾਂ ਧਰਤੀ 'ਚ ਹੀ ਆ, ਜਾਣਾ ਤਾਂ ਜਿਹੜਾ ਜ਼ਹਿਰੀਲਾ ਪਾਣੀ ਉਹ ਧਰਤੀ 'ਚ ਹੀ ਆ ਜਾਂ ਫਿਰ ਹਵਾ 'ਚ ਆਊਗਾ। ਠੀਕ ਆ ਬਾਈ, ਜਿਵੇਂ ਮਰਜ਼ੀ ਲਾ ਲਿਓ, ਜੇ ਤੁਸੀਂ ਕਹਿੰਦੇ ਹੋ ਨਾ ਆ ਫੈਕਟਰੀਆਂ ਵਾਲੇ ਕਹਿੰਦੇ ਨੇ ਹਨਾ ਵੀ ਕੋਈ ਨਹੀਂ ਜੀ ਅਸੀਂ ਤਾਂ ਐਂ ਕਰਾਂਗੇ ਜੀ, ਉਹ ਪਾਣੀ ਫਿਲਟਰ ਕਰਕੇ ਵੀ ਪੀ ਲੈਣਗੇ ਬਾਈ, ਮੂੰਹ ਤੇ ਮਾਸਕ ਨਹੀਂ ਲਾਉਣ ਲੱਗੇ। ਹਵਾ ਦੇ ਵਿੱਚ ਜਿਹੜੀ ਉਹ ਚੀਜ਼ ਫੈਲਣੀ ਆ ਉਹਨੇ ਕੈਂਸਰ ਕਰਨਾ ਹੀ ਕਰਨਾ। ਕਹਿੰਦੇ ਹੁੰਦੇ ਆ ਇਹਨਾਂ ਨੂੰ ਉਦੋਂ ਸੇਕ ਲੱਗਣਾ, ਅੱਜ ਗੁਆਂਢੀਆਂ ਦੇ ਘਰੇ ਅੱਗ ਲੱਗੀ ਆ ਨਾ ਤਾਂ ਹਰੇਕ ਖੜ ਕੇ ਗਿੱਧਾ ਪਾਉਣ ਲੱਗ ਜਾਂਦਾ ਵੀ ਗੁਆਂਢੀਆਂ ਦੇ ਅੱਗ ਲੱਗੀ ਹੈ। ਜਦ ਉਹੀ ਅੱਗ ਆਪਦੇ ਘਰ ਨੂੰ ਪੈਣੀ ਆ ਨਾ, ਉਦੋਂ ਇਹਨਾਂ ਨੂੰ ਪਤਾ ਲੱਗਣਾ ਵੀ ਨਹੀਂ ਅੱਜ ਸਾਡੇ ਘਰ ਨੂੰ ਪੈਣੀ। ਇਹ ਉਦੋਂ ਇਹ ਚੀਜ਼ਾਂ ਉਦੋਂ ਜਾ ਲਾਉਣੀਆਂ ਨੇ। ਅੱਜ ਜਿਹੜਾ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਦੇ ਵਿੱਚ ਬੰਨ ਮਾਰਨਾ, ਠੀਕ ਆ ਬਾਈ, ਉਹ ਗੰਦੇ ਪਾਣੀ ਨੂੰ ਬੰਨ ਨਹੀਂ ਵੱਜਣਾ, ਬੁੱਢੇ ਨਾਲੇ ਨੂੰ ਬੰਨ ਨਹੀਂ ਵੱਜਣਾ, ਉਹ ਕੈਂਸਰ ਨੂੰ ਬੰਨ ਵੱਜਣਾ। ਅਸੀਂ ਨਹੀਂ ਕਹਿੰਦੇ ਸਾਡੇ Punjab ਚੋਂ ਇੰਡਸਟਰੀ ਖਤਮ ਹੋਵੇ, ਪਰ ਅਸੀਂ ਕਹਿੰਦੇ ਆ ਜਿਹੜੇ ਸਾਡੇ ਜੀਵਨ ਦੇ ਸਰੋਤ ਨੇ ਉਹ ਤਾਂ ਸਲਾਮਤ ਰਹਿਣ ਨਾ। ਅਸੀਂ ਪਾਣੀ ਮੁੱਲ ਲੈ ਕੇ ਪੀ ਲਾਂਗੇ, ਅਸੀਂ ਆਕਸੀਜਨ ਮੁੱਲ ਲੈ ਕੇ ਉਹ ਕਰ ਲਾਂਗੇ, ਪਰ ਜ਼ਿੰਦਗੀ ਕਦੇ ਮੁੱਲ ਤਾਂ ਨਹੀਂ ਲਈ ਜਾ ਸਕਦੀ। ਜਿਹੜੀ ਚੀਜ਼ ਅਸੀਂ ਮੁੱਲ ਲੈ ਹੀ ਨਹੀਂ ਸਕਦੇ ਅਸੀਂ ਉਹਨੂੰ ਬਰਬਾਦ ਕਿਵੇਂ ਕਰ ਸਕਦੇ ਹਾਂ? ਇਹ ਸਿੱਧੇ ਸਿੱਧੇ ਜਿਹੜਾ ਉਹ Punjab ਨੂੰ ਬਰਬਾਦੀ ਦੇ ਵੱਲ ਧੱਕ ਰਿਹਾ, ਹੋਰ ਇਹਦਾ ਕੋਈ ਕਾਰਨ ਨਹੀਂ।
ਬਈ ਪਾਣੀ ਦਾ ਮੁੱਦਾ ਜਿਹੜਾ ਇੰਨਾ ਜ਼ਿਆਦਾ ਇਹ ਭਖਿਆ ਹੋਇਆ, ਫਿਰ ਜਿਹੜੀਆਂ ਸਰਕਾਰਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, Bhagwant Mann ਨੂੰ ਲੋਕਾਂ ਨੇ ਚੁਣਿਆ ਸੀ, ਬਦਲਾਅ ਵਾਸਤੇ ਚੁਣਿਆ ਸੀ ਵੀ ਉਹ ਲੋਕਾਂ ਦੇ ਪ੍ਰਤੀ ਕੰਮ ਕਰੂਗਾ, ਕਿਉਂਕਿ ਇਹ ਜਿਹੜਾ ਬਦਲਾਵ ਸੀ, ਜਿਹੜੀ ਬਦਲਾਵ ਦੀ ਲਹਿਰ ਚੱਲੀ ਸੀ, Bhagwant Mann ਧਰਨਿਆਂ 'ਚ ਉੱਠੀ ਹੋਈ ਸਰਕਾਰ ਹੈ ਇਹ।
ਜੀ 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 ਜੀ
ਉਹ ਧਰਨੇ ਲਾਉਂਦੇ ਸੀਗੇ, ਕਹਿੰਦੇ ਸੀ ਵੀ ਭਾਈ ਅਸੀਂ ਆਮ ਆਦਮੀ ਆ, ਆਮ ਆਦਮੀਆਂ ਦੇ ਰਾਖੇ ਬਣਾਂਗੇ।
ਹੂੰ ਹੂੰ ਹੂੰ
ਪਰ ਹੁਣ ਜਿਹੜਾ ਪਾਣੀਆਂ ਦਾ ਮੁੱਦਾ ਇਹ ਵੀ ਆਮ ਆਦਮੀਆਂ ਦਾ ਹੀ ਹੈ, ਕਿਉਂਕਿ ਜਿਵੇਂ ਹੁਣ ਲਾ ਲਓ ਤੁਸੀਂ ਜਿਹੜਾ ਬੰਦਾ, ਤੁਸੀਂ ਜਿਵੇਂ ਗੱਲ ਕੀਤੀ ਆ ਵੀ ਭਾਈ ਜਿਹੜੇ ਫੈਕਟਰੀਆਂ ਦੇ ਮਾਲਕ ਨੇ ਇਹ ਆਰ ਓ ਲਵਾ ਲੈਣਗੇ ਹਨਾ, ਫਿਲਟਰ ਲਵਾ ਲੈਣਗੇ, ਆਮ ਬੰਦਾ ਤਾਂ ਨਹੀਂ ਲਵਾ ਸਕਦਾ ਕਿਉਂਕਿ ਇੰਨੇ ਮਹਿੰਗੇ ਮਹਿੰਗੇ ਫਿਲਟਰ ਕਿੱਥੋਂ ਲੈ ਕੇ ਆਉਣਗੇ।
ਹੂੰ ਹੂੰ
ਸਾਰਾ Punjab ਬੁੱਢੇ ਦਰਿਆ ਦੇ ਖਿਲਾਫ ਹੈ ਵੀ ਜਿਹੜਾ ਉਹਦਾ ਪਾਣੀ ਹੈ ਸਤਲੁਜ ਦੇ ਪਾਣੀ ਨੂੰ ਗੰਦਾ ਕਰ ਰਿਹਾ। ਫਿਰ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਕਿਉਂ ਜਾਗ ਨਹੀਂ ਆਉਂਦੀ?
ਬਾਈ ਇਸੇ ਬੁੱਢੇ ਦਰਿਆ ਤੇ ਖੜ ਕੇ ਮਾਨ ਸਾਹਿਬ ਨੇ ਕਿਹਾ ਸੀ ਇਹਨੂੰ ਸਾਫ਼ ਹੋਣ ਦੀ ਲੋੜ ਹੈ, ਇਹਨੂੰ ਸਾਫ਼ ਕੀਤਾ ਜਾਊਗਾ।
ਪਰ ਅੱਜ ਕਿੱਥੇ ਨੇ ਮਾਨ ਸਾਹਿਬ? ਅੱਜ ਕਿੱਥੇ ਨੇ ਸੰਤ ਸੀਂਚੇਵਾਲ, ਜਿਹੜੇ ਕਹਿੰਦੇ ਸੀ ਅਸੀਂ ਬੇਈ ਨਦੀ ਸਾਫ਼ ਕਰਤੀ, ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ? ਬਾਈ ਰਹੀ ਗੱਲ ਇਹਦੀ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸ਼ਰਾਬ ਫੈਕਟਰੀ ਦੀ, ਉਸੇ ਸ਼ਰਾਬ ਫੈਕਟਰੀ ਨੂੰ ਪਹਿਲਾਂ ਇਹਨਾਂ ਨੇ ਜਿਹੜਾ ਕੈਂਸਰ ਦਾ ਮੁੱਢ ਦੱਸਿਆ ਸੀ, ਬਾਅਦ ਚ ਉਹੀ ਫੈਕਟਰੀ ਨੂੰ ਬੰਦ ਕਰਾਉਣ ਖਾਤਰ ਇਹਨਾਂ ਦੀ ਸਰਕਾਰ 'ਚ ਕਿਸਾਨਾਂ ਨੂੰ ਸਾਲ ਉਸੇ ਗੇਟ ਦੇ ਬਾਹਰ ਬੈਠਣਾ ਪਿਆ ਸੀ। ਇਹ ਸਰਕਾਰ ਦੇ ਉਹ ਨੇ। ਇਹ ਸਿਰਫ ਬਾਈ ਜਿਹੜੀ ਦੌੜ ਹੈ ਇਹ ਕੁਰਸੀ ਤੱਕ ਹੈ, ਹੋਰ ਕੁਝ ਨਹੀਂ ਹੈਗਾ। ਕੁਰਸੀ ਤੇ ਬੈਠ ਕੇ ਸਾਰੇ ਗੂੰਗੇ ਬੋਲੇ ਹੋ ਜਾਂਦੇ ਨੇ। ਜੇ Punjab ਪੁਲਿਸ ਦਾ ਪ੍ਰਸ਼ਾਸਨ ਖੇਤਾਂ 'ਚ ਅੱਗ ਬੁਝਾਉਣ ਜਾ ਸਕਦਾ, ਜਿਹਦੇ ਨਾਲ ਹਵਾ ਪ੍ਰਦੂਸ਼ਣ ਹੁੰਦੀ ਹੈ, ਜਿਹੜਾ ਪ੍ਰਦੂਸ਼ਣ Punjab ਤੋਂ ਚੱਲ ਕੇ ਦਿੱਲੀ ਪਹੁੰਚ ਜਾਂਦਾ ਹੈ, ਉਸ ਦੇ ਬਦਲੇ ਜਿਹੜੇ ਸਾਡੇ ਐਸਪੀ ਤੱਕ ਦੇ ਰੈਂਕ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣੇ ਸੀਗੇ, ਐਸਪੀ ਰੈਂਕ ਤੱਕ ਦੇ ਬੰਦੇ ਅੱਗ ਬੁਝਾਉਂਦੇ ਫਿਰਦੇ ਸੀ, ਡੀਸੀ ਏਡੀਸੀ ਤੱਕ ਅੱਗ ਬੁਝਾਉਂਦੇ ਫਿਰਦੇ, ਐਸਡੀਐਮ ਤੱਕ ਲੋਕ ਖੇਤਾਂ 'ਚ ਫਿਰਦੇ ਸੀ। ਯਾਰ ਉਹਨਾਂ ਦਾ ਕੰਮ ਖੇਤਾਂ 'ਚ ਫਿਰਨਾ ਥੋੜੀ ਹੈ, ਉਹਦੇ ਵਾਸਤੇ ਵੱਖਰੇ ਡਿਪਾਰਟਮੈਂਟ ਨੇ, ਉਹਨਾਂ ਨੂੰ ਭੇਜਦੇ। ਕੀ ਜਿਹੜੀ ਸਿਰਫ ਮਾਨ ਸਰਕਾਰ ਇਹ ਸੀਗੀ ਕਿ ਉਹਦਾ ਪ੍ਰਦੂਸ਼ਣ ਦਿੱਲੀ ਤੱਕ ਪਹੁੰਚਦਾ ਤਾਂ ਅੱਗ ਬੁਝਾਉਣ ਆਉਂਦੇ ਸੀ, ਜਾਂ ਫਿਰ ਇਸ ਬੁੱਢੇ ਨਾਲੇ ਦੀ ਵੀ ਗੱਲ ਕਰਨਗੇ ਜਿਹੜਾ ਪੂਰੇ Punjab ਨੂੰ ਖਾਣ ਦੇ ਲਈ ਮੂੰਹ ਅੱਡੀ ਬੈਠਾ ਤੇ ਹੌਲੀ ਹੌਲੀ ਕੈਂਸਰ ਦਾ ਜਿਹੜਾ ਉਹ ਕਰਕੇ ਆਪਣੇ ਮੂੰਹ 'ਚ ਜਿਹੜੀ ਕਹਿ ਦਈਏ ਕਿ ਲੋਕਾਂ ਦੀ ਬਲੀ ਆ ਉਹ ਲੈਂਦਾ ਜਾ ਰਿਹਾ। ਕੀ Punjab ਦੇ ਵੱਲ ਕੋਈ ਨਿਗਾਹ ਨਹੀਂ, ਸਿਰਫ ਦਿੱਲੀ ਦੇ ਵੱਲ ਨੂੰ ਨਿਗਾਹ ਏ ਵੀ ਜੇ ਦਿੱਲੀ ਪ੍ਰਦੂਸ਼ਣ ਜਾਊਗਾ ਤਾਂ ਅਸੀਂ Punjab ਨੂੰ ਦੇਖਾਂਗੇ ਕਿ ਨਹੀਂ ਯਾਰ Punjab ਤੋਂ ਪ੍ਰਦੂਸ਼ਣ ਜਾਂਦਾ ਅਸੀਂ ਨਾ ਹੋਣ ਦਈਏ। ਅੱਜ ਪਾਣੀ ਦਾ ਪ੍ਰਦੂਸ਼ਣ ਕਿਸੇ ਨੂੰ ਨਹੀਂ ਦਿਖਿਆ। ਅੱਜ ਜੇ ਮਾਨ ਸਾਹਿਬ ਹੋਰਾਂ ਦੀਆਂ ਆਰਟੀਆਂ ਜਾਂ ਪਵਾ ਕੇ ਡਿਟੇਲਾਂ ਕਢਾ ਕੇ ਇਹ ਕਹਿ ਸਕਦੇ ਆ ਤੁਸੀਂ ਆਹ ਕੰਮ ਕੀਤੇ ਨੇ, ਤਾਂ ਮਾਨ ਸਾਹਿਬ ਤੁਸੀਂ ਇਹ ਵੀ ਆ ਕੇ ਦੇਖ ਲਓ ਕਿ ਉਹਨਾਂ ਨੇ ਟ੍ਰੀਟਮੈਂਟ ਪਲਾਂਟ ਲਾਏ ਨੇ ਜਾਂ ਨਹੀਂ ਲਾਏ। ਹੁਣ ਤੱਕ ਬਈ ਕਿੰਨੇ ਦਿਨ ਹੋ ਗਏ ਮੁੱਦਾ ਚੱਲਦੇ ਨੂੰ, ਹੁਣ ਤੱਕ ਕਿਸੇ ਵੀ ਐਮਐਲਏ ਦਾ ਬਿਆਨ ਤੱਕ ਨਹੀਂ ਆਇਆ। ਬਿਆਨ ਛੱਡੋ, ਕਿਸੇ ਨੇ ਟਵੀਟ ਤੱਕ ਨਹੀਂ ਕੀਤਾ ਕਿ ਨਹੀਂ ਬਾਈ ਇਹ ਸਹੀ ਕੰਮ ਕਰ ਰਹੇ ਹੋ, ਪਾਣੀ ਸਾਫ਼ ਹੋਣਾ ਚਾਹੀਦਾ। ਜਿੱਥੇ ਬਈ ਨਦੀ ਗੁਰੂ ਨਾਨਕ ਸਾਹਿਬ ਦੇ ਨਾਲ ਜੋੜੀ ਗਈ ਸੀ, ਤਾਂ ਬਾਈ ਪਾਣੀ ਨੂੰ ਤਾਂ ਸਾਡੇ ਇਹ ਜਿਹੜਾ ਪਵਿੱਤਰ ਗ੍ਰੰਥ ਦੇ ਵਿੱਚ ਦਰਜ ਦਰਜਾ ਦਿੱਤਾ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹ ਬਾਈ ਪਾਣੀ ਵੀ ਜਿਹੜਾ ਖਰਾਬ ਹੋ ਰਿਹਾ, ਪਵਨ ਜਿਹੜੀ ਹਵਾ ਏ ਉਹ ਵੀ ਖਰਾਬ ਹੋ ਰਹੀ ਆ, ਸਾਡੀ ਧਰਤੀ ਤਾਂ ਖਰਾਬ ਹੋਣੀ ਹੋਣੀ ਹੈ। ਬਾਈ ਜਿੰਨਾ ਤਿੰਨ ਚੀਜ਼ਾਂ ਨੂੰ ਲੈ ਕੇ ਸਾਡਾ ਪੂਰਾ ਜੀਵਨ ਬਣਦਾ, ਉਹੀ ਤਿੰਨ ਚੀਜ਼ਾਂ ਨੂੰ ਟਾਰਗੇਟ ਕਰਕੇ Punjab ਨੂੰ ਖਤਮ ਕਰਿਆ ਜਾ ਰਿਹਾ, ਹੋਰ ਕੁਝ ਨਹੀਂ ਹੈਗਾ।
ਬਾਈ ਇੱਕ ਲਾਸਟ ਸਵਾਲ ਮੈਂ ਕਰਨਾ ਚਾਹੁੰਦਾ, ਕਹਿੰਦੇ ਵੀ ਜਿਹੜੇ ਇਸ ਪਾਣੀ ਦੇ ਉੱਤੇ ਮੁੱਦੇ ਦੇ ਉੱਤੇ ਲੜ ਰਹੇ ਨੇ, ਲੱਖਾ ਸਿਧਾਣਾ ਹੋ ਗਿਆ, ਅਮਿਤੋਜ ਮਾਨ ਹੋ ਗਿਆ, ਤੇ ਮੈਂ ਸੁਣਨ ਚ ਆਇਆ ਵੀ ਅੱਜ ਇੱਕ ਹੋਰ ਜਿਹੜਾ ਇਹਨਾਂ ਦੇ ਨਾਲ ਉਹਨਾਂ ਨੂੰ ਕਹਿੰਦੇ ਨਜ਼ਰਬੰਦ ਕੀਤਾ ਗਿਆ ਪੁਲਿਸ ਵੱਲੋਂ।
ਜੀ। ਹੂੰ ਬਾਈ ਕਾਫੀ ਜ਼ਿਆਦਾ ਜਿਹੜੇ ਕਿਸਾਨ ਆਗੂ ਸੀਗੇ, ਜਿਹੜੇ ਨੌਜਵਾਨ ਆਗੂ ਸੀਗੇ, ਉਹਨਾਂ ਨੂੰ ਹਾਊਸ ਅਰੈਸਟ ਕੀਤਾ। ਸਰਨਜੀਤ ਸਰਾਂ ਫਰੀਦਕੋਟ ਤੇ ਕਿਸਾਨ ਯੂਨੀਅਨ ਫਤਿਹ ਦੇ ਜਿਹੜੇ ਉਹ Punjab ਦੇ ਪ੍ਰਧਾਨ ਨੇ, ਉਹਨਾਂ ਨੂੰ ਘਰੇ ਨਜ਼ਰਬੰਦ ਕੀਤਾ ਗਿਆ। ਕੁਝ ਲੱਖੇ ਦੇ ਸਾਥੀ ਵੀ ਸੀਗੇ, ਲੱਖਾ ਸਿਧਾਣਾ ਦੇ ਸਾਥੀ ਸੀਗੇ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਕੁਝ ਤੋਂ ਮੋਹਾਲੀ ਤੋਂ ਟੀਮ ਸੀ ਲੱਖੇ ਸਿਧਾਣੇ ਦੀ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ। ਜਿੰਨੇ ਵੀ ਜਿਹੜੇ ਲੋਕ ਸੀਗੇ ਜਿਨ੍ਹਾਂ ਦਾ ਲੱਗਦਾ ਸੀ, ਕਿਉਂਕਿ ਜੇ ਅੰਦੋਲਨ ਦਿੱਲੀ ਵਾਲਾ ਜਿੱਤਿਆ, ਕਿਸਾਨ ਅੰਦੋਲਨ ਜਿੱਤਿਆ, ਜੇ ਦਿੱਲੀ ਤੱਕ ਪਹੁੰਚਿਆ ਤਾਂ ਨੌਜਵਾਨੀ ਦੀ ਵਜ੍ਹਾ ਕਰਕੇ ਪਹੁੰਚਿਆ, ਕਿਉਂਕਿ ਨੌਜਵਾਨੀ ਨੇ ਵੱਡੇ ਤੋਂ ਵੱਡਾ ਪੱਥਰ ਥੱਲੇ ਸਿੱਟਣ ਲੱਗਿਆ ਨਹੀਂ ਦੇਖਿਆ ਵੀ ਇਹ ਕਿੰਨੇ ਵਜਨ ਦਾ, ਸਾਤੋਂ ਚੱਕਿਆ ਜਾਊਗਾ ਜਾਂ ਨਹੀਂ ਚੱਕਿਆ ਜਾਊਗਾ। ਉਹਨਾਂ ਨੇ ਫਿਰ ਪੁਲਾਂ ਤੋਂ ਸਿੱਧੇ ਥੱਲੇ ਹੀ ਸਿੱਟੇ ਨੇ। ਉਹ ਨੌਜਵਾਨੀ ਕਰਕੇ ਜਿਹੜਾ ਇਕੱਠ ਸੀ ਉਹ ਦਿੱਲੀ ਤੱਕ ਪਹੁੰਚਿਆ, ਨੌਜਵਾਨੀ ਕਰਕੇ ਜਿਹੜਾ ਉਹ ਅੰਦੋਲਨ ਜਿੱਤਿਆ। ਤਾਂ ਇਹਨਾਂ ਨੂੰ ਇਹੀ ਲੱਗਦਾ ਕਿ ਜੇ ਅਸੀਂ ਨੌਜਵਾਨੀ ਨੂੰ ਘਰੇ ਡੱਕਤਾ ਤਾਂ ਉੱਥੇ ਇਕੱਠ ਨਹੀਂ ਹੋਣਾ। ਪਰ ਮੈਂ ਇਹ ਜ਼ਰੂਰ ਕਹਿ ਦੂੰਗਾ ਕਿ ਨੌਜਵਾਨੀਆਂ ਸਪਰਿੰਗ ਦੀ ਤਰ੍ਹਾਂ ਜਿੰਨਾ ਮਰਜ਼ੀ ਇਹਨੂੰ ਦੱਬ ਲਓ, ਇਹਨੇ ਉਤੋਂ ਦੁੱਗਣੀ ਸਪੀਡ ਨਾਲ ਜਾਣਾ। ਉੱਥੇ ਵੀ ਲੋਕਾਂ ਤੇ ਪਰਚੇ ਹੋਏ ਸੀ, ਜਦੋਂ ਦਿੱਲੀ ਪਹੁੰਚੇ ਸੀ ਉਦੋਂ ਵੀ ਪਰਚੇ ਹੋਏ ਸੀਗੇ, ਪਰ ਉਦੋਂ ਲੋਕਾਂ ਨੇ, ਨੌਜਵਾਨੀ ਨੇ ਜਿੰਨਾ ਉਹਨਾਂ ਨੂੰ ਪਿੱਛੇ ਨੂੰ ਧੱਕਣ ਦੀ ਕੋਸ਼ਿਸ਼ ਕੀਤੀ, ਉਦੋਂ ਦੁੱਗਣੀ ਸਪੀਡ ਦੇ ਨਾਲ ਜਿਹੜੇ ਉਹ ਉਧਰ ਨੂੰ ਗਏ ਨੇ। ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਸੀਂ ਨੌਜਵਾਨੀ ਦਾ ਇਮਤਿਹਾਨ ਨਾ ਲਓ, ਨੌਜਵਾਨੀ ਨੂੰ ਦੱਬਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇ ਨੌਜਵਾਨੀ ਨੂੰ ਦੱਬਿਆ ਤਾਂ ਉਹਨੇ ਦੁੱਗਣੀ ਸਪੀਡ ਨਾਲ ਉਸ ਵੱਲ ਨੂੰ ਭੱਜਣਾ ਵਾ। ਜਿਵੇਂ ਅਸੀਂ ਕਿਸੇ ਨੂੰ ਕਹਿ ਦਿੰਦੇ ਨਾ, ਬੱਚੇ ਨੂੰ ਕਹਿ ਦਈਏ ਅਸੀਂ ਵੀ ਤੂੰ ਉੱਥੇ ਨਹੀਂ ਜਾਣਾ, ਤਾਂ ਉਹ ਦੁੱਗਣੀ ਸਪੀਡ ਨਾਲ ਉਧਰ ਨੂੰ ਭੱਜੂਗਾ ਜਿੱਧਰ ਨੂੰ ਆਪਾਂ ਰੋਕਾਂਗੇ। ਉਸੇ ਤਰ੍ਹਾਂ ਨੌਜਵਾਨੀ ਆ, ਜੇ ਤੁਸੀਂ ਨੌਜਵਾਨੀ ਨੂੰ ਐਂ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਤੁਹਾਡਾ ਜਿਹੜਾ ਤਰੀਕਾ ਹੈ ਬਿਲਕੁਲ ਗਲਤ ਹੈ।
ਤਾਂ ਖਹਿਰਾ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਇਸ ਮੁੱਦੇ ਨੂੰ ਚੱਕਣ ਦੇ ਲਈ, ਕਿਉਂਕਿ ਇਹ ਮੁੱਦਾ ਜਿਹੜਾ ਉਹ Punjab ਦੇ ਲਈ ਬਹੁਤ ਖਾਸ ਰਹਿਣ ਵਾਲਾ, Punjab ਦੀ ਜਵਾਨੀ ਦੇ ਲਈ ਖਾਸ ਰਹਿਣ ਵਾਲਾ, Punjab ਦੇ ਜੀਵਨ ਦੇ ਲਈ, ਜਿਉਣ ਦੇ ਲਈ ਇਹ ਬਹੁਤ ਮੁੱਦਾ ਖਾਸ ਰਹਿਣ ਵਾਲਾ।
ਤਾਂ ਇਹ ਸੀ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ, ਇਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਅਜਿਹੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ Riyasat News.